ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਬਾਈ ਬਿੱਲੇ ਨਾਲ ਪਹੁੰਚ ਚੁੱਕੇ ਹਾਂ ਜੀ। ਪਿੰਡ ਬਾਈ ਦਾ ਹੈਗਾ ਸਹਿਸਰਾ, ਜ਼ਿਲ੍ਹਾ ਹੈਗਾ ਅੰਮ੍ਰਿਤਸਰ, ਤਹਿਸੀਲ ਅਜਨਾਲਾ।
ਆ ਜਾ ਜਿੰਦੇ ਵੀਰ, ਇੱਥੇ ਆ ਜਾਣਾ।
ਵਾਹਵਾ ਟਾਈਮ ਹੋ ਗਿਆ ਬਾਈ ਦੇ ਕੰਮ ਕਰਦਿਆਂ ਨੂੰ, ਤੇ ਤੁਹਾਨੂੰ ਪਤਾ ਜੀ ਅੱਜ ਵੀ ਕੋਈ ਸੱਤ ਅੱਠ ਦੇ ਲਗਭਗ ਗਾਵਾਂ ਸੇਲ ਆ ਤੇ ਰੇਟ ਵੀ ਬਿਲਕੁਲ ਜਾਇਜ਼ ਹੀ ਕਰਨਗੇ। ਤੇ ਬਾਕੀ ਬਾਈ ਜੀ ਨਾਲ ਗੱਲਬਾਤ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਹੋਰ ਸਭ ਠੀਕ ਠਾਕ ਜੀ?
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਚਲੋ ਵੇਖ ਗਿਆ ਮਾਲ?
ਹਾਂਜੀ ਹਾਂਜੀ, ਵੇਖ ਗਿਆ ਉਹਦੇ ਨਾਲ ਮਾਲ ਸਾਰਾ ਵੇਖ ਗਿਆ।
ਚਲੋ ਚਲੋ
ਹਾਂਜੀ ਹਾਂਜੀ। ਅਭੀ ਉਦਣ ਹੀ ਸ਼ਾਮ ਨੂੰ ਵੇਖ ਗਿਆ ਸੀ, ਕੁਝ ਅਗਲੇ ਦਿਨ ਵੇਖ ਗਏ।
ਠੀਕ ਹੈ ਠੀਕ ਹੈ, ਚਲੋ ਵੇਖ ਗਿਆ ਹਨਾ।
ਹਾਂਜੀ ਹਾਂਜੀ ਹਾਂਜੀ, ਬਹੁਤ ਚੰਗਾ ਮਾਲ, ਬਾਕੀ ਸਿਫਤਾਂ ਬਹੁਤ ਆਈਆਂ, ਬਹੁਤ ਚੰਗਾ ਹੈ।
ਹਾਂ ਹਾਂ, ਚਲੋ ਚਲੋ ਠੀਕ।
ਹਾਂਜੀ ਹਾਂਜੀ। ਅੱਜ ਵੀ ਚਾਰ ਸੂਈਆਂ ਜੇ, ਦੋ ਗੱਬਣਾ, ਦੋ ਗੱਬਣਾ।
ਅੱਛਾ, ਚਾਰ ਸੂਈਆਂ ਦੋ ਗੱਭਣਾਂ ਕਰੇ ਸ਼ੁਰੂ।
ਹਾਂਜੀ, ਬਿਲਕੁਲ ਤਾਜ਼ੀਆਂ ਸੂਈਆਂ ਨੇ।
ਚਲੋ ਆ ਜਾਓ ਇੱਧਰ।
ਹਾਂਜੀ,
ਹਾਂਜੀ,
ਇਹ ਸੂਈ ਜੇ ਨੂੰ ਅੱਜ ਚੌਥਾ ਪੰਜਵਾਂ ਦਿਨ ਸੂਈ ਨੂੰ ਜੇ।
ਚਾਰ ਪੰਜ ਦਿਨ ਹੋ ਗਏ ਆ।
ਹਾਂਜੀ ਹਾਂਜੀ।
ਠੀਕ ਹੈ, ਵੱਛੀ ਆ,
ਨਹੀਂ ਬੱਚਾ ਜੇ, ਬਾਕੀ ਬਾਈ ਤੇਈ ਲੀਟਰ ਤਿਆਰ ਜੇ ਇਸ ਟਾਈਮ ਦੁੱਧ, ਸਤਾਈ ਅਠਾਈ ਲੀਟਰ ਆਰਾਮ ਨਾਲ ਕਰ ਦੇਗੀ।
ਵੱਛਾ ਮਗਰ ਆ ਗਿਆ ਇਸ ਟਾਈਮ। ਵਾਹ ਜੀ, ਖੋਲੋ।
ਹੈ ਬਹੁਤ ਠੰਡੀ ਹੈ,
ਤੇ ਲੋ ਜੀ, ਵੱਡੀ ਵੈੜ ਆ ਤੇ ਸਿੰਗ ਹੈਗੇ ਵੈੜ ਦੇ ਹਨਾ ਜੀ।
ਬਸ ਨਿੱਕੇ ਨਿੱਕੇ ਝੁੰਗੇ ਸਿੰਗ ਹੈ, ਚੱਪਾ ਚੱਪਾ।
ਹਾਂ ਤੋਰੋ, ਆ ਵੇਖੋ ਬਾਈ ਕਿਲੋ ਇਸ ਟਾਈਮ ਦੁੱਧ ਹੀ ਲਾਓ ਹੁਣ।
ਬਾਈ ਤੇਈ ਲੀਟਰ ਤਿਆਰ ਜੇ, ਚਾਰ ਪੰਜ ਦਿਨ ਸੂਈ ਜੀ।
ਬਸ ਠੀਕ ਆ।
ਸੂਆ ਦੂਜਾ, ਛਿੱਗੀ ਦੰਦਾਂ ਤੋਂ।
ਚੁਆਈ ਚੁਈ ਬਿੱਲਾ ਜੀ ਕਿਵੇਂ ਆ? ਚੁਆਈ ਕਿਵੇਂ ਆ?
ਚੋਣ ਬੜੀ, ਚੋਣ ਬੜੀ ਹੈ, ਅੰਗੂਠੇ ਵਾਂਗੂ ਮੋਟੀ ਧਾਰ ਹੈ।
ਐ ਵਧੀਆ ਚੁਆਈ ਹੈ। ਬਸ ਠੀਕ, ਉੱਥੇ ਆ ਜਾਓ। ਥਣ ਵਧੀਆ ਬਿਲਕੁਲ ਹੈ ਨਾ, ਜ਼ਬਰਦਸਤ ਹੈ ਜੀ।
ਹਾਂਜੀ ਹਾਂਜੀ, ਥਣ ਬਹੁਤ ਚੰਗਾ ਲੱਗਾ, ਨੋਕ ਵਾਲਾ ਥਣ ਲੱਗਾ ਏ।
ਠੀਕ ਹੈ ਠੀਕ
ਬਾਕੀ ਜਿੱਡੀ ਵੱਡੀ ਵੱਛੀ ਹੈ, ਇਸੇ ਦਾ ਮੁੱਲ ਭਾਵੇਂ ਸਿੰਗ ਨਾ ਹੋਣ ਤੇ ਭਾਵੇਂ ਕੋਈ ਡੇਢ ਲੱਖ ਹੀ ਕਰੀ ਜਾਵੇ, ਸਵਾ ਲੱਖ ਹੀ ਕਰੀ ਜਾਵੇ।
ਹੈ। ਹੁਣ ਜੀ
ਹੁਣ ਅਸੀਂ ਮੁੱਲ ਨਹੀਂ ਕਰਨੇ, ਬਿਲਕੁਲ ਛੋਟ ਛੋਟ ਹੀ ਕਰਾਂਗੇ।
ਬਿਲਕੁਲ।
ਜੇ ਮੁੱਲ ਕਰਾਉਣਾ ਤੇ ਭਾਵੇਂ ਇੱਕ ਵੀਹ ਕਰੀ ਜਾਈਏ, ਦਸ ਕਰੀਏ, ਕੀ ਫਾਇਦਾ ਉਹਦਾ।
ਹੂੰ ਹੂੰ ਹੁਣ
ਹਾਂਜੀ, ਬਾਕੀ ਬਿਲਕੁਲ ਜਿਹੜਾ ਵੀ ਜੈਸ ਨੋਈ ਹੋਣੀ ਹੈ, ਵਿੱਚ ਛੋਟ ਛਾੜੀ ਕਰ ਦਾਂਗੇ ਬਿਆਸੀ ਹਜ਼ਾਰ ਦੀ।
ਬਿਆਸੀ ਹਜ਼ਾਰ ਦੀ।
ਹਾਂਜੀ, ਬਾਕੀ ਚੋਣ ਚਾਣ ਵੇਖੋ ਵੀ ਕਿੱਦਾਂ, ਭਾਵੇਂ ਦੋ ਮੰਨੀ ਬਹਿ ਗਿਆ ਵੇ,
ਚਲੋ ਬਿਲਕੁਲ, ਬਸ ਠੀਕ ਹੈ, ਠੀਕ।
ਚੋਣ ਬੜੀ ਹੈ,
ਚਲੋ ਠੀਕ। ਇਹ ਵੀ ਸੂਈ ਹੈ ਨਾਲ ਦੀ,
ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਥਣਾਂ ਦੀ ਗਰੰਟੀ। ਇਹ ਮਪੀ ਪਰਸੋਂ ਦੀ ਸੂਈ ਜੇ।
ਬੋਲਾ ਹੀ ਹੈ ਜੇ।
ਹਾਂਜੀ, ਬੋਲਾ ਬੜਾ ਠੰਡੀ ਠੁੰਡੀ ਬੜੀ ਹੈ ਵੀ।
ਅੱਛਾ,
ਹਾਂਜੀ, ਬਾਕੀ ਜਿੱਦਾਂ ਮਰਜ਼ੀ ਆਵੇ, ਚੋਣ ਬੜੀ ਹੈ ਵੀ।
ਬੱਚਾ ਮਗਰ ਜਾਂਦੇ ਵੀ।
ਇਹਦੇ ਮਗਰ ਵਸਾ,
ਚਲੋ ਅੱਜ ਤੋਰੋ ਬਾਜੀ ਇਹਨੂੰ ਵੀ।
ਚੋਣ ਬੜੀ।
ਇਹ ਕਿੰਨਾ ਫਿਰ ਇਸ ਟਾਈਮ ਬੋਲਾ?
ਇਹਦੇ ਥੱਲੇ ਉੱਨੀ ਵੀਹ ਲੀਟਰ ਹੋਊਗਾ।
ਅੱਛਾ, ਉੱਨੀ ਵੀਹ ਲੀਟਰ ਇਸ ਟਾਈਮ।
ਹਾਂਜੀ, ਪਰਸੋਂ ਦੀ ਸੂਈ ਜੇ।
ਬਸ ਠੀਕ ਆ
ਹਾਂਜੀ ਹਾਂਜੀ, ਦੁੱਧ ਕਰ ਦੂਗੀ ਛੱਬੀ ਸਤਾਈ ਲੀਟਰ ਆਰਾਮ ਨਾਲ।
ਠੀਕ ਆ। ਕੋਈ ਨਹੀਂ, ਕਰ ਲੈਂਦਾ ਮਾੜਾ ਕਰ ਲੈਂਦਾ। ਇਹ ਵੀ ਵੈੜ ਦੁੱਧ ਵਾਲੀ ਹੈ ਜੀ।
ਹਾਂਜੀ, ਦੂਜਾ ਸੂਆ ਜੀ, ਛੱਬੀ ਸਤਾਈ ਲੀਟਰ ਦੁੱਧ ਆਰਾਮ ਨਾਲ ਭਰ ਦੇਗੀ। ਖਲੋ ਇੱਕ ਮਿੰਟ, ਖਲੋ ਜਾ।
ਠੀਕ ਆ, ਖੜੇ ਰੋਕਣਾ ਮਾੜਾ ਜਿਹਾ ਕਹਿੰਦੇ। ਹਾਂਜੀ, ਨਹੀਂ ਨਹੀਂ ਬਿਲਕੁਲ, ਉਹ ਦਿਖੀ ਜਾਂਦਾ ਜੀ, ਚੰਗੇ ਖੁੱਲੇ ਲੇਵੇ ਵਾਲੀ ਵੈੜ ਆ।
ਆ ਜਾਓ ਆ ਜਾਓ ਆ ਜਾਓ। ਕਿੰਨਾ ਕਰ ਜੂ ਤੁਹਾਡਾ ਤੁਹਾਨੂੰ ਦੁੱਧ?
ਦੁੱਧ ਛੱਬੀ ਸਤਾਈ ਲੀਟਰ ਆਰਾਮ ਨਾਲ, ਪੱਚੀ ਪਲੱਸ।
ਇਹ ਵੀ ਛੱਬੀ ਸੌ ਲੀਟਰ।
ਹਾਂਜੀ ਹਾਂਜੀ।
ਬਸ ਠੀਕ ਹੈ। ਥਣ ਬਹੁਤ ਸੋਹਣਾ ਲੱਗਾ।
ਥਣ ਬਹੁਤ ਵਧੀਆ ਸੋਹਣਾ, ਚੋਣ ਬੜੀ ਆ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ।
ਹੂੰ, ਬਿਲਕੁਲ ਜੀ ਬਿਲਕੁਲ।
ਵੀ ਪਰਸੋਂ ਦੀ ਸੂਈ ਜੇ, ਇੱਧਰਲੇ ਬੰਨੇ ਮਾੜੀ ਜੀ ਭਲ ਹੈਗੀ ਹੈ।
ਚਲੋ ਬੋਲੋ।
ਥਣ ਬਹੁਤ ਚੰਗਾ ਲੱਗਾ। ਪਝੱਤਰ ਦੀ।
ਪਝੱਤਰ ਦੀ।
ਹਾਂਜੀ, ਮੁੱਲ ਭਾਵੇਂ ਕਰਾਉਣ ਨੂੰ ਨੱਬੇ ਕਰ ਲਈਏ, ਪਚਾਨਵੇਂ ਕਰ ਲਈਏ, ਮੁੱਲ ਦੀ ਕਿਹੜੀ ਗੱਲ, ਬਾਕੀ ਮਾਨਦਾਨ ਕਰਾਂਗੇ ਵਿੱਚੋਂ।
ਚਲੋ ਕੋਈ ਨਹੀਂ, ਕਰ ਦੇਣਗੇ ਮੌਕੇ ਤੇ ਮਾਨਤਾਨ ਕਰ ਦੇਣਗੇ, ਕੋਈ ਗੱਲ ਨਹੀਂ।
ਹਾਂਜੀ ਹਾਂਜੀ। ਆ ਵੀ ਇਹ ਵੀ ਸੂਈ ਜੇ, ਠੰਡੀ ਠੰਡੀ ਹੈ।
ਇਹ ਵੀ ਸੂਈ ਹੈ ਜੀ। ਇਹਨੂੰ ਕਿੰਨਾ ਟਾਈਮ ਹੋ ਗਿਆ ਜੀ?
ਇਹਨੂੰ ਹਫਤਾ ਗਿਆ ਸੂਈ ਨੂੰ।
ਇਹ ਦੁੱਧ ਇਸ ਟਾਈਮ ਤਿਆਰ?
ਇਹਦੇ ਥੱਲੇ ਦੁੱਧ ਅਠਾਰਾਂ ਲੀਟਰ ਹੋਏਗਾ।
ਹਾਂਜੀ ਹਾਂਜੀ।
ਚੋਣ ਬੜੀ ਜੇ ਵੀ।
ਇਹ ਵੀ ਤੋਰੋ ਵੀਰ ਜੀ। ਇਹ ਵੀ ਝੁੰਗੀ ਆ ਗਈ।
ਇਹ ਝੁੰਗੀ, ਦੂਜਾ ਸੂਆ ਜੇ।
ਦੂਜਾ ਸੂਆ।
ਹਾਂਜੀ ਹਾਂਜੀ।
ਬੱਚਾ ਇਹਦੇ ਮਗਰ?
ਇਹਦੇ ਮਗਰ ਬੱਚਾ ਜੀ।
ਬੱਚਾ ਮਗਰ ਆ ਗਿਆ ਜੀ।
ਹਾਂਜੀ।
ਇਹ ਵੀ ਦਿਖਾ ਲਓ ਚੰਗੇ ਤੋਰ ਤਾਰ ਕੇ। ਇਹ ਵਧੂ ਹਜੇ ਦੁੱਧ ਵਧੀਆ ਜੀ ਹੋਰ?
ਨਹੀਂ, ਦੁੱਧੋਂ ਵੱਧ ਵੀ ਸਕਦੀ ਗੱਲ ਸੇਵਾ ਤੇ ਫਿਰ।
ਹਾਂਜੀ ਹਾਂਜੀ। ਸਤਿ ਸ਼੍ਰੀ ਅਕਾਲ ਹੋਰ ਜੀ।
ਹਾਂਜੀ, ਡਿਪੈਂਡ ਹੋਣਾ ਹੈ। ਇਹ ਟਾਈਮ ਅਠਾਰਾਂ ਲੀਟਰ ਤਿਆਰ ਹੋਊਗਾ।
ਇਸ ਟਾਈਮ ਅਠਾਰਾਂ ਕਿਲੋ ਦੁੱਧ ਹੈਗਾ ਪੂਰਾ।
ਹਾਂਜੀ ਹਾਂਜੀ। ਦੂਜਾ ਸੂਆ ਜੇ, ਝੁੰਗੀ ਜੇ।
ਚਲੋ ਇਹਦੀ ਫਿਰ ਬਾਜੀ ਫਿਰ ਕੀਮਤ?
ਇਹਦੀ ਬਵੰਜਾ। ਮੁੱਲ ਕਰਾਉਣ ਨੂੰ ਪੈਂਹਠ ਕਰ ਲਈ, ਸੱਤਰ ਕਰ ਲਈ, ਸੱਠ ਕਰ ਲਈ, ਮੁੱਲ ਦੀ ਬਵੰਜਾ ਦੀ।
ਬਵੰਜਾ ਹਜ਼ਾਰ। ਬਵੰਜਾ ਹਜ਼ਾਰ ਦੇਣੀ ਹੈ। ਚਲੋ ਠੀਕ।
ਬਾਕੀ ਜੋ ਵੀ ਵਿੱਚੋਂ ਮੈਂ ਵੀ ਛੋਟ ਛਾੜ ਮੈਂ ਵੀ ਜਿੱਦਾਂ ਵੀ ਕਰਾਂਗੇ।
ਚਲੋ ਛੋਟ ਛਾਟ ਕਰ ਦੇਣਗੇ ਮੇਰੇ ਵੀ, ਕੋਈ ਗੱਲ ਏਡੀ ਨਹੀਂ ਗੱਲ ਕੀ।
ਹਾਂਜੀ ਹਾਂਜੀ। ਆ ਵੀ ਪਰਸੋਂ ਦੀ ਸੂਈ ਜੇ।
ਅੱਛਾ,
ਹਾਂਜੀ ਹਾਂਜੀ। ਇਹ ਅਜੇ ਸਾਫ਼ ਨਹੀਂ ਜੋ ਉੱਦਾਂ ਕੀਤੀ ਮੈਂ ਵੀ ਤੇਰਾਂ ਚੌਦਾਂ ਲੀਟਰ ਚ ਹੋਇਆ, ਬਾਕੀ ਸਾਫ਼ ਨਹੀਂ ਅਜੇ ਪੂਰੀ ਕੀਤੀ।
ਇਹ ਵੀ ਤੋਰੋ ਬਾਜੀ। ਬੱਚਾ ਇਹਦੇ ਮਗਰ ਬੱਚੇ ਆ ਗਿਆ।
ਇਹਦੇ ਮਗਰ ਬੱਚਾ ਜੇ।
ਸਾਰੇ ਬੱਚੇ ਆ ਗਏ ਨਾ।
ਮੋਦੀ ਆਉਂਦੇ ਜੇ ਸਾਰੇ।
ਮੈਂ ਮੂੰਹ ਘੱਟ ਲਿਆ ਬਾਈ ਹਨਾ, ਜ਼ਿਆਦਾ ਫਿਰ ਗਾਵਾਂ ਜ਼ਿਆਦਾ ਗਾਵਾਂ ਹੀ ਕਰਦੇ ਹਨਾ।
ਹਾਂਜੀ ਹਾਂਜੀ। ਗਾਵਾਂ ਜ਼ਿਆਦਾ ਗਾਂ ਹੀ। ਹਾਂਜੀ ਹਾਂਜੀ।
ਇਹ ਵੀ ਫਿਰ ਆਖਰੀ ਗੱਲ ਹੈ ਕਿ ਨਹੀਂ?
ਹਾਂਜੀ ਹਾਂਜੀ।
ਇਹ ਫਿਰ ਕਿੰਨਾ ਕਰੂ ਦੁੱਧ ਬਾਜੀ?
ਦੁੱਧ ਕਰ ਦੇਗੀ ਬਾਈ ਤੇਈ ਲੀਟਰ ਆਰਾਮ ਨਾਲ।
ਬਾਈ ਤੇਈ ਕਿਲੋ ਕਰ।
ਹਾਂਜੀ ਹਾਂਜੀ।
ਠੀਕ ਆ।
ਬਾਕੀ ਚੰਗੀ ਹੈ ਜਿੰਨੀ ਵੀ ਸਾਰੀ।
ਹਾਂ ਹਾਂ। ਇਹਦੀ ਫਿਰ ਕੀਮਤ?
ਇਹਦੀ ਸੱਤਰ ਜੇ।
ਸੱਤਰ ਹਜ਼ਾਰ।
ਹਾਂਜੀ, ਮਾਣ ਤਾਣ ਕਰਾਂਗੇ ਜੀ ਵਿੱਚ।
ਮਾਨਤਾਨ ਕਰ ਦੇਣਗੇ ਮੇਰਾ ਵੀ, ਫੋਨ ਫਾਨ ਲਾਇਆ ਜੀ, ਏਡੀ ਕੋਈ ਚੱਕਰ ਨਹੀਂਗਾ। ਠੀਕ ਹੈ ਨਾ, ਮੌਕੇ ਤੁਹਾਡਾ ਪੂਰਾ ਮਾਨਤਾਨ ਕਰ ਦਾਂਗੇ।
ਹਾਂਜੀ ਹਾਂਜੀ। ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ ਜੇ।
ਚਲੋ ਇਹ ਗੱਭਣ
ਇਹ ਗੱਬਣ ਜੇ, ਦੂਜਾ ਸੂਆ ਜੇ, ਛਿੱਗੀ ਦੰਦਾਂ ਤੋਂ, ਠੰਡੀ ਠੁੰਡੀ ਬਾਲੀ ਜੇ।
ਇਹ ਸੂਆ ਜੀ? ਹਾਂਜੀ। ਅੱਛਾ,
ਪਹਿਲਾਂ ਦਾ ਰਿਕਾਰਡ ਰਿਹਾ ਜੇ ਸਤਾਈ ਅਠਾਈ ਲੀਟਰ ਦਾ।
ਸਤਾਈ ਅਠਾਈ ਲੀਟਰ
ਹਾਂਜੀ, ਦੁੱਧ ਤੀਹ ਬੱਤੀ ਲੀਟਰ ਆਰਾਮ ਨਾਲ ਭਰ ਦੂਗੀ, ਫਾਰਮ ਚੋਂ ਵੱਛੀ ਲਈਏ।
ਬੋਦੀ ਵਾਲੇ ਆ ਗਏ ਨਾ।
ਹਾਂਜੀ ਹਾਂਜੀ।
ਤੇ ਕਿੰਨਾ ਟਾਈਮ ਲਾਊਗੀ ਜੀ ਇਹ?
ਇਹ ਹਜੇ ਹਫਤਾ।
ਇੱਕ ਹਫਤਾ ਲਾਊਗੀ।
ਹਾਂਜੀ
ਠੀਕ ਹੈ, ਆ ਜਾਓ ਜੀ ਆ ਜਾਓ। ਐਤਕੀ ਫਿਰ ਜਨਾ ਇੰਨਾ ਮੰਨੀ ਹੈ ਸਤਾਈ ਅਠਾਈ ਲੀਟਰ।
ਹਾਂਜੀ ਹਾਂਜੀ ਹਾਂਜੀ। ਦੁੱਧ ਪਿਛਲਾ ਹੀ ਰਿਕਾਰਡ ਸਤਾਈ ਅਠਾਈ ਲੀਟਰ ਦਾ, ਦੁੱਧ ਤੀਹ ਬੱਤੀ ਲੀਟਰ ਆਰਾਮ ਨਾਲ ਭਰ ਦੇਗੀ।
ਇਹਦੀ ਫਿਰ ਕੀਮਤ?
ਇਹਦੀ ਬਾਨਵੇਂ।
ਬਾਨਵੇਂ ਹਜ਼ਾਰ।
ਮੁੱਲ ਕਰਾਉਣ ਨੂੰ ਭਾਵੇਂ ਇਹਦਾ ਲੱਖ ਕਰ ਲਈ, ਸਵਾ ਕਰ ਲਈ, ਮੁੱਲ ਦੀ ਕਿਹੜੀ, ਬਾਕੀ ਛੋਟ ਜਾਂ ਜਿੰਨਾ ਵੀ ਮਾਨਦਾਨ ਕਰ ਲਾਂਗੇ ਵਿੱਚ।
ਚਲੋ ਠੀਕ।
ਹਾਂਜੀ।
ਤੇ ਆਹ ਜੀ?
ਇਹ ਵੀ ਗੱਬਣ ਜੇ, ਇਹ ਵੀ ਹਫਤਾ ਲੈ ਜਾਏਗੀ।
ਠੀਕ ਆ।
ਹਾਂਜੀ।
ਇਹ ਫਿਰ ਕਿੰਨਾ ਦੁੱਧ ਰਿਕਾਰਡ ਹੁੰਦਾ?
ਇਹਦਾ ਇਹੋ ਕੋਈ ਵੀਹ ਬਾਈਆਂ ਦੇ ਘੇਰੇ, ਕੋਈ ਅਠਾਰਾਂ ਵੀਹ ਬਾਈ।
ਇਹ ਕ੍ਰੋਸ ਟਾਈਪ ਆ ਗਈ।
ਹਾਂਜੀ, ਇਹ ਕ੍ਰਾਸ ਜੇ। ਬਾਕੀ ਥਣ ਥੁਣ ਬਹੁਤ ਚੰਗਾ ਲੱਗਾ ਇਹਨੂੰ।
ਬਿਲਕੁਲ ਬਿਲਕੁਲ। ਆ ਜਾਓ ਜੀ ਆ ਜਾਓ।
ਚੰਗੀ ਬਣੂ ਬੈੜ ਫਿਰ।
ਹਾਂਜੀ, ਬਹੁਤ ਬਣੇਗੀ, ਢਿੱਲਾਂ ਢੁੱਲਾਂ ਬਹੁਤ ਹੈ।
ਤੇ ਬਿੱਲੇ ਜੀ ਫਿਰ ਇਹਦਾ ਰੇਟ?
ਇਹ ਵੀ ਮੈਂ ਵੀ ਠੰਡੀ ਜੇ, ਜਿੱਦਾਂ ਮਰਜ਼ੀ ਬਹਿ ਜਾਓ, ਠੰਡੀ ਬਹੁਤ ਆ।
ਹੂੰ ਹੂੰ ਇਹਦੀ ਕੀਮਤ?
ਇਹਦਾ ਵੀ ਦੋ ਘੱਟ ਸੱਤਰ ਜੀ।
ਅਠਾਹਠ ਹਜ਼ਾਰ ਦੀ।
ਹਾਂਜੀ, ਅਠਾਹਠ ਹਜ਼ਾਰ ਦੀ।
ਚਲੋ ਬਸ ਆਹੀ ਹੈ ਜੀ।
ਹਾਂਜੀ, ਬਾਕੀ ਜਿੰਨਾ ਵੀ ਕਿਸੇ ਵੀਰ ਭਰਾ ਨੇ ਆਉਣਾ, ਤਸੱਲੀ ਕਰਕੇ ਆਪਣੀ ਖੜੇ ਦਵੇ।
ਹਾਂ ਬਿਲਕੁਲ। ਬਾਕੀ ਆ ਜਾਓ ਜੀ ਇੱਧਰ ਤੇ ਇੱਥੇ ਆ ਗਿਆ ਦਾ ਪੂਰਾ ਚੈੱਕ ਕਰੋ, ਚੁਆਈ ਕਰੋ, ਹਨਾ ਜੀ। ਉਹ ਤੁਸੀਂ ਪੈਸੇ ਲਾਣੇ ਕਿ ਨਹੀਂ ਬਿੱਲਾ ਜੀ, ਸਹੀ ਹੈ ਕਿ ਨਹੀਂ?
ਹਾਂਜੀ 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 ਹਾਂਜੀ, ਤਸੱਲੀ ਕਰਕੇ ਜਿੱਦਾਂ ਵੀ ਖੜਨੀ।
ਬਾਕੀ ਯਾਰ ਪੂਰਾ ਚੈੱਕ ਕਰਕੇ ਲੈ ਕੇ ਜਾਓ।
ਆ ਬਹੁਤ ਵੱਡੀ ਵੱਛੀ ਜੇ, ਦੁੱਧ ਸਤਾਈ ਅਠਾਈ ਲੀਟਰ ਆਰਾਮ ਨਾਲ ਪਾ ਦੇਗੀ।
ਬਿਲਕੁਲ ਜੀ। ਹਾਂਜੀ ਹਾਂਜੀ। ਨਹੀਂ ਦਿਖੀ ਜਾਂਦੀ ਬੈੜ ਬਹੁਤ ਵੱਡੀ ਹੈ।
ਹਾਂਜੀ, ਅੱਜ ਚੌਥਾ ਪੰਜਵਾਂ ਦਿਨ ਸੂਈ ਨੂੰ ਜੇ, ਚੋਣ ਚਾਣ ਬੜੀ ਏ।
ਬਿਲਕੁਲ ਜੀ, ਬਿਲਕੁਲ ਜੀ। ਚਲੋ ਬੋਲੋ ਨੰਬਰ ਜੀ ਫਿਰ ਆਪਣਾ।
ਨਾਂ ਬਿੱਲਾ ਜੀ, ਪਿੰਡ ਸੈਂਸਰਾ ਜੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ। ਪਚਾਨਵੇਂ ਜ਼ੀਰੋ ਸਤਾਰਾਂ ਛੱਤੀ ਪੰਜ ਛੱਤੀ ਇਹ ਨੰਬਰ ਜੀ।
ਚਲੋ ਠੀਕ ਹੈ ਜੀ।